ਦੁਖੀ ਜਾਂਦਾ ਹੈ। ਕੌਣ ਸਾਰਾ ਲੈਂਦਾ ਗਾ, ਮੈਂ ਕਿੱਧਰ ਜਾਵਾਂ?
ਕੀ ਹੋ ਗਿਆ ਬੁੜੀਏ, ਮੇਰੇ ਸਰਾਣੇ ਬਹਿ ਕੇ ਕਿਉਂ ਬੋਲੀ ਜਾਂਦੀ ਆ?
ਕੁੜੇ ਪੁੱਤ, ਮੈਨੂੰ ਦੋ ਮਹੀਨੇ ਹੋ ਗਏ ਆ ਬਿਮਾਰ ਹੋਈ ਨੂੰ।
ਹਾਂ ਫੇਰ ਤੇਰੇ ਗੋਲਾ ਤਾਂ ਨਹੀਂ ਵੱਜਿਆ?
ਕੁੜੇ ਮੇਰਾ ਜਾਂ ਤਾਂ ਇਲਾਜ ਕਰਾ ਲਓ ਜਾਂ ਮੇਰੇ ਗਲ ਗੂਠਾ ਦੇ ਦਿਓ ਫਿਰ, ਹੋਰ ਤਾਂ ਕੋਈ ਬਾਹ ਨਹੀਂ।
ਬੁੜੀਏ ਤੇਰਾ ਇਲਾਜ ਨਹੀਂ ਕਰਾਇਆ ਹੈ ਹਜੇ ਅਸੀਂ, ਪੂਰਾ ਦੋ ਸੌ ਰੁਪਿਆ ਲਾਤਾ ਤੇਰੇ ਤੇ, ਦੋ ਸੌ ਥੋੜੀ ਘਣੀ ਲਾਇਆ, ਦੋ ਸੌ ਰੁਪਿਆ ਲਾ ਕੇ ਤੇਰਾ ਇਲਾਜ ਕਰਾਤਾ ਤੇ ਤੂੰ ਠੀਕ ਹੀ ਨਹੀਂ ਹੁੰਦੀ ਹੈਗੀ। ਜੇ ਨਹੀਂ ਠੀਕ ਹੁੰਦੀ ਜਾਂ ਉੱਡ ਜਾ ਆਪਦੀ ਕੁੜੀ ਕੋਲੇ, ਅਸੀਂ ਨਹੀਂ ਕਰਾਉਂਦੇ ਤੇਰਾ ਇਲਾਜ ਲੂਜ।
ਉਹੀ ਤਾਂ ਗੱਲ ਹੈ ਪੁੱਤ, ਵੀ ਤੂੰ ਲਾਤਾ ਦੋ ਸੌ ਰੁਪਈਆ ਮੇਰੇ ਤੇ, ਤੇ ਹੁਣ ਜੇ ਤੂੰ ਦੋ ਦੋ ਸੌ ਰੁਪਈਆ ਵਿਆਜ ਤੇ ਧਰਦੀ, ਤੈਨੂੰ ਤਾਂ ਵਿਆਜ ਹੀ ਨਹੀਂ ਖਾਧਾ ਮੁੱਕਦਾ ਸੀਗਾ ਦੋ ਸੌ ਰੁਪਈਏ ਦਾ।
ਹਾਂ ਹਾਂ ਬੁੜੀਏ ਕੋਈ ਨਾ, ਸਾਨੂੰ ਤਾਂ ਦੋ ਸੌ ਦਾ ਨਹੀਂ ਮੁੱਕਦਾ ਸੀ। ਤੂੰ ਹਾਂ ਤਾਨੇ ਮਿਹਣੇ ਜੇ ਕੀ ਮਾਰਦੀ ਹੈਗੀ, ਸਾਨੂੰ ਤਾਂ ਦੋ ਸੌ ਦਾ ਨਹੀਂ ਮੁੱਕਦਾ ਸੀ, ਤੇਰੇ ਤਾਂ ਦੋ ਸੌ ਤਾਂ ਅਸੀਂ ਲਾਤਾ, ਤੇਰੇ ਤੇ ਤਾਂ ਕੋਈ ਫੁੱਟੀ ਕੌੜੀ ਨਾ ਲਾਵੇ, ਵੱਡੀ ਚਲਾਕ ਬਣਦੀ ਆ। ਦੇ ਤੁਸੀਂ ਸੁਣਾਉਂਦੀ ਮੈਨੂੰ।
ਚੱਲ ਭਾਈ ਮੇਰੀ ਗੱਲ ਸੁਣ ਲੈ, ਹੁਣ ਅੱਜ ਰੋਟੀ ਖਾਧੀ, ਮੇਰੀ ਗੱਲ ਸੁਣ ਪੁੱਤ, ਜਿੱਦੇ ਕੁੜੀ ਸਾਦੀ ਸੀ ਉਹਦੇ ਤਾਂ ਤੂੰ ਮੈਨੂੰ ਜਾਣ ਨਹੀਂ ਦਿੱਤਾ, ਹੁਣ ਅੱਜ ਤੂੰ ਮੈਨੂੰ ਕੁੜੀ ਕੋਲੇ ਕੱਢਦੀ ਹੈਗੀ।
ਫੇਰ ਬੁੜੀਏ ਹੁਣ ਤੇਰੀ ਜਾਨ ਤਾਂ ਨੀ ਨਿਕਲ ਗਈ? ਜਾ ਉੱਡ ਜਾ ਉੱਡ ਜਾ, ਹੁਣ ਤੇਰੇ ਗੋਲਾ ਤਾਂ ਨਹੀਂ ਵੱਜ ਗਿਆ? ਆਪਦੀ ਕੁੜੀ ਕੋਲ ਭਾਵੇਂ ਤੇਰੀ ਕੁੜੀ ਆਪ ਹੀ ਲਾਊਗੀ ਪੈਸੇ ਤੇਰੇ ਤੇ, ਅਸੀਂ ਨਹੀਂ ਲਾਉਂਦੇ।
ਹੁਣ ਕੁੜੀ ਵੀ ਐਂ ਕਹੂਗੀ ਵੀ ਚੰਗੀ ਭਲੀ ਸੀ ਉਹਦੇ ਤਾਂ ਮਾਂ ਤੂੰ ਮਿਲਣ ਵੀ ਨਹੀਂ ਆਈ, ਤੇ ਹੁਣ ਜਦੋਂ ਬਿਮਾਰ ਹੋ ਗਈ ਹੁਣ ਤੈਨੂੰ ਮੇਰੇ ਕੰਨੀ ਨੂੰ ਸੁੱਟਤਾ।
ਫਿਰ ਕਹੀ ਚੱਲੇ, ਮੈਂ ਤੇਰੀ ਕੁੜੀ ਦਾ ਕੋਈ ਠੇਕਾ ਨਹੀਂ ਲਿਆ। ਜਾ ਉੱਡ ਜਾ ਉੱਡ ਜਾ ਆਪਦੀ ਕੁੜੀ ਕੋਲ।
ਚੱਲ ਮੈਂ ਤਾਂ ਭਾਈ ਵਗ ਜੂੰਗੀ ਫਿਰ, ਹੋਰ ਕੀ ਹੈ। ਚੱਲ ਕੋਈ ਨਹੀਂ, ਫਿਰ ਉਹਦੇ ਨਹੀਂ ਤੈਨੂੰ ਮੇਰੀ ਪੈਨਸ਼ਨ ਦਾ ਚੇਤਾ ਆਊਗਾ।
ਜਾ ਜਾ ਭੱਜ ਭੱਜ, ਸਾਨੂੰ ਤੇਰੀ ਪੈਨਸ਼ਨ ਦੀ ਲੋੜ ਨਹੀਂ। ਜੇ ਸਾਡੇ ਘਰੋਂ ਤੂੰ ਰੋਟੀਆਂ ਖਾਣ ਲਈ ਭੱਗ ਗਈ, ਫਿਰ ਸਾਨੂੰ ਤੇਰੀ ਪੈਨਸ਼ਨ ਦੀ ਕੀ ਲੋੜ ਆ? ਅਸੀਂ ਤੇਰੀ ਰੋਟੀਆਂ ਦੇ ਪਿੱਛੇ ਤੇਰੇ ਤੋਂ ਪੈਨਸ਼ਨ ਲੈਣੇ ਆ।
ਚੱਲ ਕੋਈ ਨਹੀਂ ਭਾਈ, ਫਿਰ ਮੈਂ ਤਾਂ ਵਗ ਜਾਣੀ ਹੈਗੀ। ਹੁਣ ਜਦੋਂ ਮੁੰਡਾ ਤੈਨੂੰ ਪੁੱਛੂਗਾ, ਉਹਨੂੰ ਭਾਈ ਤੂੰ ਆਪ ਹੀ ਜਵਾਬ ਦੇ।
ਕੋਈ ਨਾ ਕੋਈ ਨਾ, ਉਹਨੂੰ ਤਾਂ ਮੈਂ ਆਪ ਹੀ ਦੇ ਦੂੰ ਜਵਾਬ। ਤੂੰ ਮੇਰੇ ਮੁੰਡੇ ਦਾ ਡਰਾਵਾ ਕੀ ਦਿੰਦੀ ਆ? ਮੁੰਡਾ ਮੈਨੂੰ ਕੁਛ ਨਹੀਂ ਕਹਿੰਦਾ, ਜਾ ਭੱਜ ਜਾ।
ਕੋਈ ਨਹੀਂ ਭਾਈ, ਮੈਂ ਤਾਂ ਵਗ ਜਾਣੀ, ਮੇਰਾ ਕਿਹੜਾ ਜ਼ੋਰ ਹੈ ਇਸ ਘਰ ਤੇ।
ਹਾਂ ਹਾਂ ਜ਼ੋਰ ਹੋਊਗਾ ਵੀ ਤੇਰਾ ਕਿਵੇਂ, ਜ਼ੋਰ ਤਾਂ ਹੁਣ ਮੇਰਾ ਹੀ ਚੱਲੂਗਾ ਜਦੋਂ ਮੈਂ ਘਰ ਦੇ ਵਿੱਚ ਆਈ।
ਹੋਰ ਹੋਰ ਹੁਣ ਤੁਸੀਂ ਤਾਂ ਕੱਲ੍ਹ ਆਈਆਂ ਮਾਲਕਣਾ ਬਣ ਗਈਆਂ, ਤੇ ਇੱਥੇ ਪੰਜਾਹ ਪੰਜਾਹ ਸਾਲ ਦੇ ਆਏ ਕੋਈ ਮਾਲਕਾ ਨਹੀਂ ਬਣੇਗੇ ਹੈਂ। ਪਹਿਲਾਂ ਬੁੜੀ ਨਹੀਂ ਕਾਸੇ ਤੇ ਮੇਰੀ ਸੱਸ ਨਹੁੰ ਨਹੀਂ ਧਰਨ ਦਿੰਦੀ ਸੀਗੀ, ਆਹ ਹੁਣ ਤੂੰ ਨਹੀਂ ਨਹੁੰ ਧਰਨ ਦਿੰਦੀ ਕਾਸੇ ਤੇ। ਭਾਈ ਕਿਸਮਤ ਕਹਿੰਦੇ ਹੁੰਦੇ, ਜਿਹਦੇ ਲੇਖ ਰੱਬ ਨੇ ਮਾੜੇ ਲਿਖੇ ਹੋਣ ਮਾੜੇ ਹੀ ਲਿਖੇ ਹੁੰਦੇ ਆ ਜੀ। ਤੈਨੂੰ ਜਮਾਂ ਤਰਸ ਨਹੀਂ ਆਉਂਦਾ ਗਾ।
ਨਾ ਬੁੜੀਏ ਮੈਨੂੰ ਤਾਂ ਆਉਂਦਾ ਨਹੀਂ, ਤੂੰ ਦੱਸ ਕੀ ਕਰਨਾ।
ਜਦੋਂ ਮੈਂ ਘਰੋਂ ਵਗ ਗਈ ਨਾ, ਫਿਰ ਤੈਨੂੰ ਮੇਰੀ ਯਾਦ ਆਊਗੀ।
ਮੈਨੂੰ ਤਾਂ ਭੋਰਾ ਨਹੀਂ ਆਉਂਦੀ ਹੈਗੀ, ਤੂੰ ਵਗ ਜਾ, ਮੈਂ ਤਾਂ ਕੰਮ ਵਾਲੀ ਲਾ ਲੂੰਗੀ, ਮੈਨੂੰ ਤੇਰੇ ਕੰਮਾਂ ਦੀ ਲੋੜ ਨਹੀਂ। ਪਹਿਲਾਂ ਤਾਂ ਮੇਰੀ ਗੱਲ ਸੁਣ, ਮੈਂ ਤੇਥੋਂ ਸਾਰਾ ਦਿਨ ਕੰਮ ਕਰਾਉਣੀ ਆ ਹਨਾ, ਤੇ ਮੇਰਾ ਸਿਰ ਖਪਾਈ ਕਿੰਨੀ ਹੁੰਦੀ ਆ, ਤੇਰੇ ਮਗਰ ਮਗਰ ਫਿਰਦੀ ਰਹਿੰਦੀ ਆਹ ਕੰਮ ਕਰਦੇ ਆਹ ਕਰਦੇ, ਆਪਣੇ ਆਪ ਤੂੰ ਕੋਈ ਕੰਮ ਨਹੀਂ ਕਰਦੀ। ਹੁਣ ਮੈਂ ਕੰਮ ਵਾਲੀ ਰੱਖੂੰਗੀ, ਉਹ ਆਪਦੇ ਆਪ ਸਾਰੇ ਕੰਮ ਕਰਕੇ ਵਗ ਜਾ ਕਰੂ।
ਜਦੋਂ ਤੂੰ ਕੰਮ ਵਾਲੀ ਲਾਏਂਗੀ ਨਾ, ਤਾਂ ਹੀ ਤਾਂ ਤੈਨੂੰ ਮੈਂ ਯਾਦ ਆਊਂਗੀ।
ਮੈਨੂੰ ਤਾਂ ਲੋੜ ਨਹੀਂ ਤੇਰੀ ਯਾਦ ਦੀ, ਜਾਂ ਭੱਜ ਜਾ ਭੱਜ ਆਪਦੀ ਕੁੜੀ ਕੋਲ ਡੰਡੀ ਰਗੜ।
ਕੁੜੇ ਮੇਰੀ ਗੱਲ ਸੁਣ, ਮੇਰੇ ਨਾਲ ਤਾਂ ਕੁੜੇ ਤੁਸੀਂ ਦੋ ਸੌ ਦਾ ਮੁੱਲ ਨਹੀਂ ਪਾਇਆ, ਦੋ ਸੌ ਦਾ ਕਹੀ ਜਾਂਦੇ ਹੋ, ਤੇ ਫਿਰ ਕੰਮ ਵਾਲੀ ਨੂੰ ਥੱਬਿਆਂ ਦੇ ਥੱਬੇ ਵੀਰ ਕਿੱਥੋਂ ਦੇਵੋਗੇ? ਆਹੋ ਭਾਈ, ਤੂੰ ਕਿਹੜਾ ਨਾਲੇ ਕਮਾ ਕੇ ਲੈ ਕੇ ਆਉਣਾ, ਕਮਾ ਕੇ ਤਾਂ ਵਿਚਾਰਾ ਉਹ ਜਵਾਕ ਲੈ ਕੇ ਆਉਂਦਾ।
ਕੋਈ ਨਾ ਕੋਈ ਨਾ ਅਸੀਂ ਦੇ ਦਾਂਗੇ, ਕੋਈ ਨਾ ਫਿਰ ਮੇਰੇ ਲਈ ਕਮਾ ਕੇ ਲੈ ਕੇ ਆਉਂਦਾ, ਠੀਕ ਹੈ? ਜਾਂ ਭੱਜ ਜਾ।
ਕੁੜੇ ਤੇਰੇ ਲਈ ਕਮਾ ਕੇ ਆਉਂਦਾ, ਫਿਰ ਸੋਸੇ ਤਾਂ ਨਹੀਂ ਡਾਉਣੇਗੇ।
ਸ਼ੋਸ਼ੇ ਹੀ ਲਾਉਣੇ ਆ, ਮੇਰੇ ਲਈ ਹੀ ਕਮਾਉਂਦਾ, ਮੈਂ ਕਿਵੇਂ ਮਰਜ਼ੀ ਖਰਚਾਂ, ਮੇਰੀ ਮਰਜ਼ੀ, ਠੀਕ ਹੈ?
ਆ ਤੇਰਾ ਪਿਓ ਜਾਂਦਾ ਹੁੰਦਾ ਖੇਤਾਂ 'ਚ ਹਲ ਜੋੜ ਕੇ, ਤੇਰਾ ਸਹੁਰਾ, ਤੇ ਭਾਈ ਮੈਂ ਭੱਤਾ ਲੈ ਕੇ ਜਾਂਦੀ ਮਗਰ, ਤੇ ਫੇਰ ਭਾਈ ਤੂੰ ਐਂ ਦੇਖ ਲਾ, ਤਿੰਨ ਤਿੰਨ ਸਾਲ ਇੱਕ ਚੁੰਨੀ ਨਾਲ ਕੱਢੇ ਹੋਏ ਸੀਗੇ।
ਵੈਸੇ ਭੱਤਾ ਕੀ ਹੁੰਦਾ ਬੁੜੀਏ, ਦੱਸੀ?
ਆਹ ਰੋਟੀਆਂ ਰੋਟੀਆਂ ਲੈ ਕੇ ਜਾਂਦੀ ਸੀ।
ਅੱਛਾ,
ਕੁੜੇ ਬੋਲਣ ਨੂੰ ਤਾਂ ਬਲਾਂ ਗਿੱਠ ਦੀ ਜੀਭ ਲੱਗੀ ਐ ਤੇ ਐਂ ਨਹੀਂ ਜਾਣਦੀ।
ਮੈਨੂੰ ਕੀ ਪਤਾ ਤੁਹਾਡੇ ਪੁਰਾਣੇ ਰਿਵਾਜਾਂ ਦਾ, ਮੈਂ ਤਾਂ ਹੁਣ ਦੇ ਜ਼ਮਾਨੇ ਦੀ ਕੁੜੀ ਹੈਗੀ। ਮੈਂ
ਚੱਲ ਕੋਈ ਨਹੀਂ ਭਾਈ, ਫਿਰ ਤੂੰ ਮੈਨੂੰ ਹੁਣ ਜਾਂਦੀ ਨੂੰ ਕਿਰਾਇਆ ਤਾਂ ਦੇ ਦੀ।
ਮੈਂ ਤਾਂ ਬੁੜੀਏ ਡੱਕਾ ਨਹੀਂ ਦਿੰਦੀ, ਭੱਜ ਭੱਜ ਬੱਸ ਵਾਲੇ ਨੂੰ ਪਾਪਾ ਕਹਿੰਦੀ ਸੀ ਬਸ।
ਨਾ ਭਾਈ, ਮੈਂ ਤਾਂ ਕੋਈ ਪਾਪਾ ਨਹੀਂ ਕਹਿੰਦੀ, ਪਾਪਾ ਤਾਂ ਇੱਕ ਹੀ ਸੀਗਾ, ਉਹ ਵੀ ਵਿਚਾਰਾ ਨਾ ਰਿਹਾ ਹੁਣ। ਜੇ ਪਾਪਾ ਹੁੰਦਾ ਤਾਂ ਅੱਜ ਕਹਿੰਦੇ ਹੁੰਦੇ ਹੈਗੇ ਆਕੇ ਪਿਓ ਮਰ ਜੇ ਮੰਦਾ, ਪਿਓ ਮਰ ਜੇ ਮੰਦਾ ਨਾ ਆਵੇ। ਪਿਓ ਵੀ ਮਰ ਗਿਆ, ਮੰਦਾ ਵੀ ਓਡੇ ਹੀ ਖੜਾ ਹੈ। ਭਾਈ ਪਾਪਿਆਂ ਨੂੰ ਤਾਂ ਹੁਣ ਐ ਵੀ ਨਹੀਂ ਪਤਾ ਵੀ ਕੀ ਕੀ ਬਣੀ ਜਾਂਦਾ।
ਬੁੜੀ ਆਧਾਰ ਕਾਰਡ ਲੈ ਜਾ, ਫ੍ਰੀ ਤੇ ਬੱਸਾਂ ਚੱਲਦੀਆਂ ਨੇ। ਮੈਂ ਤਾਂ ਕਿਰਾਇਆ ਮੰਗੀ ਜਾਂਦੀ ਹੈਗੀ, ਫ੍ਰੀ ਵਾਲੀ ਬੱਸ ਮਿਲ ਜੂਗੀ, ਗਾਹਾਂ ਜਾ ਕੇ ਆਪਦੀ ਕੁੜੀ ਤੋਂ ਲੈ ਲਈ ਰੁਪਈਏ, ਭੱਜ ਜਾ।
ਕੁੜੇ ਕੁੜੀ ਤੋਂ ਲੈ ਲਈ, ਕੁੜੀ ਦੇ ਘਰੇ ਮੈਂ ਕਮਾਈ ਕੀਤੀ ਹੈਗੀ।
ਕੋਈ ਨਾ, ਹੁਣ ਤਾਂ ਬਥੇਰੀ ਕਰੇਂਗੀ ਕਮਾਈ, ਜਾ ਕੇ ਆਪਦੀ ਕੁੜੀ ਘਰੇ ਵੀ ਤਾਂ ਕੰਮ ਕਰੇਂਗੀ। ਜਾਂ ਵਗ ਜਾ ਹੁਣ, ਇੱਥੇ ਬੈਠੇ ਮੇਰੇ ਨਾਲ ਜਵਾਨ ਲੜਾਈ ਜਾਂਦੀ ਆ।
ਫਿਰ ਉਹੀ ਗੱਲ ਆਕੇ ਪੁਰਾਣੀਆਂ ਰੀਤਾਂ ਤੁਰੀਆਂ ਜਾਂਦੀਆਂ ਨਾ, ਸਾਰੀ ਉਮਰ ਤਾਂ ਅਗਲੀ ਕਹਿ ਦਿੰਦੀ ਹੈਗੀ ਬਾ ਘਰ ਵਾਲੇ ਦੇ ਘਰੇ ਕੰਮ ਕਰਦੀ ਮਰ ਜਾਂਦੀ ਹੈ, ਤੂੰ ਤਾਂ ਉਹ ਗੱਲ ਕਰਦੀ ਤੇ ਕੱਫਣ ਕਹੇ ਕਿ ਪੇਕਿਆਂ ਦਾ। ਇਹ ਭਾਈ ਗੱਲਾਂ ਗਲਤੀ ਹੁੰਦੀਆਂ ਨੇਗੀਆਂ, ਤੂੰ ਤਾਂ ਉਹ ਗੱਲ ਗਲਤ ਕਰ ਲਈ ਹੈਂ।
ਮੈਂ ਤਾਂ ਬੁੜੀਏ ਭਾਈ ਤੈਨੂੰ ਮੇਰੀ ਗੱਲ ਸੁਣ ਲੈ, ਮੈਂ ਤਾਂ ਹੁਣ ਤੈਨੂੰ ਸਾਂਭਦੀ ਨਹੀਂ।
ਜਾਂਦੀ ਨੂੰ ਕਹਿੰਦੇ ਹੁੰਦੇ।
ਮੇਰਾ ਤਾਂ ਤੂੰ ਪਹਿਲਾਂ ਤਾਂ ਮੈਂ ਤੇ ਮੈਨੂੰ ਸਾਂਭਣ ਦੀ ਤੈਨੂੰ ਕੀ ਲੋੜ ਪਈ ਆ? ਹੁਣ ਐਤਕੀ ਤੂੰ ਸਾਨੂੰ ਪੈਨਸ਼ਨ ਦਿੱਤੀ, ਕਹਿੰਦੀ ਆ ਕਿ ਮੇਰੀ ਤਾਂ ਪੈਨਸ਼ਨ ਆਈ ਨਹੀਂ, ਪਤਾ ਨਹੀਂ ਕਿੱਧਰ ਖੱਖਰ ਪੱਖਰ ਕਰਿਆ ਈ ਆਪਦੀ ਪੈਨਸ਼ਨ। ਠੀਕ ਹੈ, ਹੁਣ ਅਸੀਂ ਤੈਨੂੰ ਸਾਂਭਦੇ ਨਹੀਂ, ਜਦੋਂ ਤੂੰ ਪੈਨਸ਼ਨ ਦੇਤੀ ਅਸੀਂ ਉਦੋਂ ਸਾਂਭ ਲਾਂਗੇ। ਹੁਣ ਤੂੰ ਆਪਦੀ ਕੁੜੀ ਕੋਲ ਉੱਡ ਜਾ, ਸਾਨੂੰ ਤਾਂ ਤੂੰ ਨਹੀਂ ਚੰਗੀ, ਤੇਰੀ ਪੈਨਸ਼ਨ ਹੀ ਚੰਗੀ ਹੈ। ਠੀਕ ਹੈ,
ਹੋਰ ਮੈਂ ਤਾਂ ਜਿਹੜੀ ਪੈਨਸ਼ਨ ਹੁਣ ਆਈ ਸੀਗੀ, ਉਹਦਾ ਤਾਂ ਮੈਂ ਨੌ ਲੱਖਾ ਹਾਰ ਕਰਾ ਕੇ ਲੈ ਕੇ ਆਈ ਹਾਂ, ਉਹ ਸਾਹਮਣੇ ਪਿਆ ਟਰੰਕ 'ਚ ਪਾ ਲਈ।
ਹਾਂ ਕੋਈ ਗੱਲ ਨਹੀਂ, ਜਾ ਵਗ ਜਾ ਬੁੜੀਏ, ਪਤਾ ਨਹੀਂ ਕਿਹਨੂੰ ਫੜਾਇਆ ਆਪਦੀ ਪੈਨਸ਼ਨ। ਹੁਣ ਮੇਰੇ ਕੋਲ ਆ ਕੇ ਬੈਠੀ ਆ ਕਿ ਦੋ ਸੌ ਦੇ ਤੇ ਚਾਰ ਸੌ ਦੇ, ਤੈਨੂੰ ਮੈਂ ਕਿਤੇ ਢ- ਢੋਲੇ ਨਾ ਦੇ ਦਾਂ।
ਤਾਂ ਹੀ ਤਾਂ ਕਹਿੰਦੇ ਚੱਲਦੇ ਦਾ ਨਾ ਗੱਡਾ ਹੈਗਾ, ਤੇ ਜਦੋਂ ਖੜ ਜੇ ਉਹਨੂੰ ਤੁਹਾਡੇ ਉਹੀ ਡੀਕਰਾ ਕਹਿਣ ਲੱਗ ਜਾਂਦੇ ਨੇ।
ਹੁਣ ਤੂੰ ਕੰਮ ਦੇ ਧੰਦੇ ਦੀ ਨਹੀਂ ਹੈਗੀ, ਬਿਮਾਰ ਤੂੰ ਹੋਈ ਪਈ ਹੈ, ਕੰਮ ਤੇ ਤੂੰ ਹੁੰਦਾ ਨਹੀਂ ਹੈਗਾ ਗਾ। ਫਿਰ ਉੱਡ ਜਾ ਨਾ ਦੀ ਕੁੜੀ ਕੋਲ, ਮੈਂ ਤਾਂ ਕੀ ਕਰਾਉਣਾ ਗਾ, ਵਿਹਲੀ ਨੂੰ ਰੋਟੀਆਂ ਦਾ ਮੈਂ ਕਿਤੇ ਹੁਣ ਨਹੀਂ ਦਿੰਦਾ।
ਕੁੜੇ ਸਿਆਣੀ ਬਣ ਜਾ ਸਿਆਣੀ, ਨਹੀਂ ਤੇਰੇ ਵੀ ਨੂੰਹ ਆਊਗੀ।
ਮੈਂ ਨਹੀਂ ਬਣਦੀ ਸਿਆਣੀ। ਕੋਈ ਨਾ, ਜਦੋਂ ਮੇਰੀ ਨੂੰਹ ਆਊਗੀ ਨਾ ਦੇਖੀ ਜਾਊਗਾ।
ਹਾਂ, ਤੇਰੇ ਨੂੰ ਤਾਂ ਜਵਾਕ ਹੀ ਚੰਗਾ ਨਿੱਕਾ ਜਿਹਾ, ਦੇਖ ਲਾ। ਹਾਂ ਪੁੱਤ ਆ ਜਾ, ਆ ਜਾ ਪੁੱਤ ਆ ਜਾ। ਦੇਖ ਲਾ ਕਿੰਨੀ ਕਦਰ ਪਾਉਂਦਾ ਹੈਗਾ, ਇਹਨੂੰ ਵੀ ਪਤਾ ਮੇਰੀ ਦਾਦੀ ਮਾਂ ਹੈ।
ਕੋਈ ਨਾ ਬੁੜੀਏ, ਮੇਰੇ ਨਾਲ ਬਾਈ ਚਲਾਕੀ ਨਾ ਲੜਾਇਆ ਕਰ।
ਕੋਈ ਚੰਗਾ ਪੁੱਤ,
ਬੁੜੀਏ ਹੁਣ ਤੂੰ ਜਾਏਂਗੀ ਕਿ ਇੱਥੇ ਬੈਠੀ ਰਹੇਂਗੀ?
ਮੈਂ ਜਾਊਂਗੀ ਕੀ, ਮੈਂ ਤਾਂ ਹੁਣ ਮੂੰਹ ਬੰਨੀ ਦੇਖਦੀ ਸੀ ਪੁੱਤ, ਮੈਂ ਕਿਹਦੇ ਭਾਂਡੇ ਪਾਉਂਗੀ ਹੁਣ ਉੱਥੇ, ਮੈਨੂੰ ਅਗਲਾ ਮੋੜ ਦੇ ਦੇ। ਕੰਮ ਤਾਂ ਸਾਰਾ ਦਿਨ ਬੁੜਗੇ ਨੂੰਹ ਦਾ ਕਰਦੀ ਹੈਗੀ, ਪੈਸੇ ਤੂੰ ਸਾਡੇ ਮੰਗਣ ਆ ਗਈ, ਕਰਮ ਹੀ ਮਾੜੇ ਨਾ।
ਤੈਨੂੰ ਕਹੇ ਤੇ ਜਾਨੀ ਹੈਗੀ ਵੀ ਕਿਰਾਇਆ ਕਹਿਣੀ ਹੈ, ਆਧਾਰ ਕਾਰਡ ਲੈ ਜਾ ਆਪਦਾ, ਫ੍ਰੀ ਵਾਲੀ ਬੱਸ ਤੇ ਚੜ ਜਾ, ਭੱਜ ਜਾ।
ਕੁੜੇ ਆਧਾਰ ਕਾਰਡ ਜੇ ਬੱਸ ਫਰੀ ਵਾਲੀ ਨਾ ਆਈ,
ਆਉਈ ਕੌਣ ਆਊਗੀ, ਅੱਠ ਤੱਕ ਤਾਂ ਆਈ ਜਾਊਗੀ ਤੇ ਬੈਠੀ ਰਹੀ ਏਦਾਂ ਹੀ, ਜਾ ਵਗ ਜਾ।
ਜਦੋਂ ਵੀਰ ਦਿਨ ਮਾੜੇ ਹੋਣ ਉਦੋਂ ਨਹੀਂ ਆਉਂਦੀ ਹੁੰਦੀ।
ਕੋਈ ਨਾ ਕੋਈ ਨਾ, ਬਥੇਰਾ ਆ ਜਾਊਗੀ। ਤੈਨੂੰ ਆਖੀ ਤੇ ਜਾਨੀ ਬੱਸ ਵਾਲੇ ਨੂੰ ਪਾਪਾ ਕਹਿ ਲਈ, ਮਿੰਟ ਚ ਚੜਾ ਲੈਣਗੇ ਤੈਨੂੰ।
ਕੋਈ ਨਹੀਂ ਭਾਈ, ਚੜਾ ਲਾਣਗੇ। ਐਂ ਤਾਂ ਫਿਰ ਦੁਨੀਆ ਮਾੜੀ ਨੀ ਗੀ, ਐਂ ਤਾਂ ਅਗਲਾ ਪਰਖ ਪਾ ਹੀ ਲੈਂਦਾ ਫਿਰ ਬੁੜੇ ਠੇਰੇ ਦੀ। ਚੱਲ ਭਾਈ ਵਗ ਜਾਨੀ ਆ।
ਬੁੜੀ ਠੇਰੀ ਤੇ ਗੱਲਾਂ ਦੇਖ ਕਰਦੀ ਬੁੜੀ ਠੇਰੀ ਕੱਢ ਲੈ ਬਸ ਬੁੜੀ ਠੇਰੀ ਤੂੰ ਘੋੜੇ ਵਰਗੀ ਫਿਰਦੀ ਹੈਗੀ ਭੱਜੀ। ਜਾਣ ਕੇ
ਭਾਈ ਸੋਨੂੰ ਤਾਂ ਘੋੜੇ ਵਰਗੀ ਦਿਸੂਗੀ, ਹੋਰ ਕੀ ਹੋ।
ਜਾਣ ਕੇ ਤੂੰ ਬਹਾਨੇ ਵਾਲੇ ਬਣਾਉਣੀ ਬੁੜੀ ਕੰਮ ਕਰਨ ਦੀ ਮਾਰੀ, ਘੋੜੇ ਵਰਗੀ। ਹੁਣ ਆਪਦੀ ਕੁੜੀ ਦੇ ਘਰੇ ਦੇਖੀ ਭੱਜ ਭੱਜ ਕੇ ਕੰਮ ਕਰੇਂਗੀ, ਇੱਥੇ ਨੀ ਤੂੰ ਕਰਦੀ ਡੱਕਾ।
ਕੁੜੇ ਕੰਮ ਕਰਨ ਨੂੰ ਮੈਨੂੰ ਕਿਹੜਾ ਗੂੰਦ ਖਵਾਈ ਹੈ ਵੀ ਤੂੰ ਕੰਮ ਕਰਦੀ ਫਿਰ।
ਹੁਣ ਤਾਂ ਨਹੀਂ ਖਵਾਈ ਬੁੜੀਏ, ਜਦੋਂ ਮੈਂ ਆਈ ਨਹੀਂ ਸੀ ਉਹ ਤੋਂ ਪਹਿਲਾਂ ਬਥੇਰੀਆਂ ਗੁੰਦਾਂ ਤੂੰ ਖਾਧੀਆਂ ਹੋਣਗੀਆਂ, ਮੇਰੇ ਆਉਣ ਤੋਂ ਪਹਿਲਾਂ ਤਾਂ ਬਥੇਰੀਆਂ ਇੱਛਾ ਲੁੱਟ ਲਈਆਂ ਹੋਣਗੀਆਂ ਵੀ ਫਿਰ ਤਾਂ ਨਹੁੰ ਆ ਜੂਗੀ।
ਨਹੀਂ ਨਾ ਵੀਰ, ਮੇਰੀ ਗੱਲ ਸੁਣ ਲਾ, ਇੱਕ ਟਾਈਮ ਦੀ ਰੋਟੀ ਖਾ ਕੇ ਵੀ ਟਾਈਮ ਪਾਸ ਕੀਤੇ ਹੋਏ ਸੀ ਵੀਰ। ਹੁਣ ਦਾ ਜ਼ਮਾਨਾ, ਹੁਣ ਤਾਂ ਤਿੰਨ ਵੇਲੇ ਕਿ ਅਸੀਂ ਲੰਚ ਕਰਦੇ ਹਾਂ, ਅਸੀਂ ਫਲਾਨੇ ਕਰਦੇ ਹਾਂ। ਤੇ ਭਾਈ ਅੱਗੇ ਸੀਗਾ ਆਹ ਰੋਟੀਆਂ ਦੋ ਰੱਖੀਆਂ ਹੱਥ ਤੇ ਧਰੀਆਂ ਤੇ ਚਾਹ ਚ ਡੁਬੋ ਕੇ ਖਾ ਲੈਂਦੇ ਸੀਗੇ। ਦੇਖ ਕਿੱਡਾ ਜ਼ਮਾਨਾ ਭਲਾ ਮਾਨਸ ਸੀਗਾ। ਨੀ ਚੰਦਰੀ ਮੇਰੀ ਸੱਸ ਉਹ ਵੀ ਦਿੰਦੀ ਨਾ ਦੋ ਰੋਟੀਆਂ, ਚਾਹ 'ਚ ਤੱਤਾ ਪਾਣੀ ਵੀ ਮਿਣ ਕੇ ਦਿੰਦੀ।
ਨੀ ਬੁੜੀਏ ਤੇਰੀ ਕਰਤੂਤ ਹੀ ਇਹੋ ਜਿਹੀ ਹੋਊਗੀ, ਤੈਨੂੰ ਤਾਂ ਹੀ ਹੁਣ ਦਿੰਦੀ ਹੋਣੀ। ਮੈਂ ਕਿਹਾ ਤੂੰ ਬਹਿ ਤਾਂ ਕਰਦੀ ਹੁੰਦੀ ਆਪਦੀ ਬੁੜੀ ਨਾਲ, ਤਾਂ ਹੀ ਤੈਨੂੰ ਤੇਰੀ ਬੁੜੀ ਕੁਛ ਦਿੰਦੀ ਨਹੀਂ ਸੀ ਖਾਣ ਨੂੰ।
ਨੀ ਵੀਰ ਵਹਿਮ ਹੈ, ਮੈਂ ਕਾਹਦੀਆਂ ਬਹਿਬਤਾਂ ਕਰਦੀ ਸੀ? ਜੇ ਧੁੱਪੇ ਬਿਠਾ ਦਿੰਦੇ ਤਾਂ ਧੁੱਪੇ ਹੀ ਬੈਠੇ ਰਹਿਣਾ ਸੀਗਾ। ਛਾਵੇਂ ਇੰਨੀ ਨਰਮੀ ਸੀ ਵੀਰ, ਹੁਣ ਕਿਹੜਾ ਮੈਂ ਧੁੱਪ ਚੱਕੀ ਫਿਰਦੀ।
ਅੱਛਾ ਬੁੜੀਏ ਤੂੰ ਇੰਨੀ ਨਰਮ ਹੁੰਦੀ ਸੀਗੀ? ਨਾ ਨੀ ਕੀ ਗੱਲ ਚੱਕੀ ਫਿਰਦੀ ਹੋਵੇ, ਮੇਰੇ ਭਾਅ ਤੇ ਚੱਕੀ ਫਿਰਦੀ ਆ ਧੋਪ।
ਹੋਰ ਤੈਨੂੰ ਤਾਂ ਇੰਨਾ ਕੰਮ ਕਰਕੇ ਦਿੰਦੀ ਆ, ਕਿਹੜਾ ਕੰਮ ਨਹੀਂ ਕਰਦੀ ਤੇਰੇ ਮੂਹਰੇ, ਮੈਂ ਸਾਰਾ ਦਿਨ ਕੰਮ ਕਰ।
ਕੰਮ ਤਾਂ ਠੀਕ ਆ ਬੁੜੀਏ, ਕਰਦੀ ਆ, ਚਲ ਕੰਮ ਤਾਂ ਮੈਂ ਤੈਨੂੰ ਨਹੀਂ ਕਹਿੰਦੀ ਵੀ ਤੂੰ ਨਹੀਂ ਕਰਦੀ, ਕਰਦੀ ਆ ਕੰਮ ਤਾਂ ਠੀਕ ਆ।
ਚੱਲ ਕੋਈ ਨੀ, ਤੂੰ ਐਂ ਕਰ, ਮੇਰੀ ਧੀ ਬਣ ਕੇ ਮਿੰਨਤ ਨਾਲ ਮੈਨੂੰ ਪੈਸੇ ਦੇ ਦੇ ਕਿਰਾਏ ਨੂੰ, ਤੇ ਮੈਂ ਨਾ ਬੱਸ ਤੇ ਚੜ੍ਹਦੀ ਹੋ ਜੂਗੀ। ਕੋਈ
ਨਾ ਬੁੜੀਏ ਹੈ ਨਹੀਂ ਮੇਰੇ ਕੋਲ ਤਾਂ, ਪੈਨਸ਼ਨ ਕਢਾ ਲਾ ਤੂੰ।
ਕੁੜੇ ਜਮਾ ਕੁੜੇ ਪੈਨਸ਼ਨ ਕਿਹੜਾ ਉੱਥੇ ਮੇਰੇ ਕਹਿੰਦੇ ਹੁੰਦੇ ਕਿ ਮੇਰੇ ਪਿਓ ਨੇ ਪੈਸੇ ਪਾਉਣੇ ਨੇਗੇ, ਵੀ ਲੈ ਪੁੱਤ ਮੈਂ ਤੈਨੂੰ ਪਾ ਤੇ ਤੇ ਤੂੰ ਕਢਾ ਲਾ।
ਭਗਵੰਤ ਮਾਨ ਨੇ ਪਾ ਤਾਂ ਦਿੱਤੇ।
ਕੁੜੇ ਭਗਵੰਤ ਮਾਨ ਕਿੱਥੋਂ ਪਾਉਂਦਾ? ਜੇ ਭਗਵੰਤ ਮਾਨ ਬੁੜੇ ਠੇਰਿਆਂ ਦੀ ਸੁਣਦਾ ਹੋਵੇ ਫਿਰ ਤਾਂ ਗੱਲਾਂ ਹੀ ਕਾਹਦੀਆਂ ਨਗੀਆਂ। ਭਗਵੰਤ ਮਾਨ ਤਾਂ ਹਜ਼ਾਰ ਹਜ਼ਾਰ ਰੁਪਈਆ ਕਹਿ ਕੇ ਉਹ ਵੀ ਮੁੱਕਰ ਗਿਆ। ਉਹਦੇ ਤਾਂ ਬਲਾਂ ਚਾਅ ਚੜਿਆ ਸੀਗਾ, ਬਲਾਂ ਸੁੱਖਾਂ ਮੰਗੀਆਂ, ਮੈਂ ਕਿਹਾ ਆਹੀ ਮੁੰਡਾ ਬਣੇ, ਆਹੀ ਮੁੰਡਾ ਬਣੇ। ਤੇ ਉਹੀ ਗੱਲ ਹੁਣ ਜਿਹੜੇ ਪੈਨਸ਼ਨ ਆਉਂਦੀ ਸੀ ਉਹ ਵੀ ਪਤਾ ਨਹੀਂ ਕਦੋਂ ਆਉਂਦੀ ਹੈ ਤੇ ਕਦੋਂ ਭਾਈ ਤੁਸੀਂ ਕਢਾ ਲਿਆਉਂਦੇ।
ਅਸੀਂ ਤਾਂ ਕਿੱਥੋਂ ਕਢਾ ਲੈਣੇ ਬੁੜੀਏ, ਤੂੰ ਆਪ ਹੀ ਕਢਾ ਕੇ ਸਾਰਿਆਂ ਨੂੰ ਕਦੇ ਕਿਸੇ ਨੂੰ ਖਵਾਏ, ਕਦੇ ਕਿਸੇ ਨੂੰ ਖਵਾਏ, ਕਦੇ ਆਪਦੇ ਪੇਕਿਆਂ ਨੂੰ ਖਵਾਏ, ਕਦੇ ਆਪਦੀ ਕੁੜੀ ਨੂੰ ਖਵਾਏ।
ਵੀਰ ਮੈਂ ਤਾਂ ਪੇਕੇ ਨਹੀਂ ਜਾਂਦੀ, ਨਾਲੇ ਤੁਹਾਨੂੰ ਪਤਾ ਹੈਗਾ ਪੇਕੇ ਕਿੱਥੇ।
ਕੋਈ ਨੀ ਬੁੜੀਏ, ਤੇਰੀ ਭਤੀਜੀ ਦੂਜੇ ਦਿਨ ਤਾਂ ਤੇਰੇ ਕੋਲ ਆਈ ਰਹਿੰਦੀ ਹੈਗੀ, ਭੂਆ ਭੂਆ ਕਰਦੀ, ਸਾਰੇ ਪੈਸੇ ਤੇਥੋਂ ਖੋਹ ਕੇ ਲੈ ਜਾਂਦੀ, ਮੈਨੂੰ ਕਿਹੜਾ ਪਤਾ ਨੀ ਲੱਗਦਾ।
ਨਹੀਂ ਉਹ ਵਿਚਾਰੀ ਕਾਹਦੇ ਪੈਸੇ ਖੋਹਣ ਆਉਂਦੀ ਹੈ?
ਕਾਹਦਾ ਵੀਰ, ਬੰਦਾ ਦੁੱਖ ਦਾ ਮਾਰਾ ਕਰ ਲਾਉਂਦਾ ਜਾਂ ਭੁੱਖ ਦਾ ਮਾਰਾ ਕਰ ਲਾਉਂਦਾ ਗਾ। ਆਪਦਾ ਕੋਈ ਰਲ ਕੇ ਭੂਆ ਭਤੀਜੀ ਫਿਰ ਦੁੱਖ ਸੁੱਖ ਹੋ ਜਾਂਦਾ ਗਾ।
ਬੁੜੀ, ਤੇਰੇ ਚੱਕਰ 'ਚ ਤਾਂ ਨਾ ਮੇਰੀ ਜਵਾਕੜੀ ਭੁੱਖੀ ਮਰ ਗਈ।
ਹੋਰ ਤਾਂ
ਕਦੋਂ ਦੀ ਬੈਠੀ ਐ ਤੂੰ, ਮੇਰੇ ਸਿਰ ਖਾਈ ਜਾਂਦੀ ਐ ਬੈਠੀ। ਤੈਨੂੰ ਐ ਨਹੀਂ ਹੈਗਾ ਮੈਂ ਵਗ ਜਾ ਕੁੜੀ ਕੋਲੇ, ਮੇਰਾ ਸਿਰ ਹੀ ਖਾਈ ਜਾਂਦੀ ਐ ਬੈਠੀ।
ਲੈ ਚੱਲ ਭਾਈ, ਫਿਰ ਮੈਂ ਤਾਂ ਵਗ ਜਾਨੀ ਆ, ਕਰ ਲੂੰਗੀ ਮੈਨੂੰ ਤਵਾੜੀ ਕਿਸੇ ਦੀ, ਹੋਰ ਕੀ ਹੈ, ਦੋ ਪੈਸੇ ਫੜ ਲੂੰਗੀ। ਚੱਲ ਚੰਗਾ ਠੀਕ।
ਵਗ ਜਾ, ਵਗ ਜਾ।
ਹਾਏ ਹਾਏ ਵੇ ਮਨ, ਚੱਲ ਕੋਈ ਨਹੀਂ ਹੁਣ ਚੱਕ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗਦੀ ਹੁੰਦੀ ਹੈ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤੇ ਤੁਸੀਂ ਸਾਨੂੰ ਵੱਧ ਤੋਂ ਵੱਧ ਜਿਵੇਂ ਪਹਿਲਾਂ ਪਿਆਰ ਦਿੰਦੇ ਆਏ ਆ, ਉਵੇਂ ਜੁਕਰੀ ਪਿਆਰ ਦਿੰਦੇ ਰਹੋ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਾਡੀਆਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਤੇ ਤੁਸੀਂ ਜਿਵੇਂ ਸਾਨੂੰ ਬਹੁਤ ਦੂਰ ਤੱਕ ਅੱਗੇ ਲੈ ਕੇ ਜਾਈ ਜਾਂਦੇ ਹੋ, ਉਵੇਂ ਜੁਕਰ ਹੀ ਲਿਜਾਂਦੇ ਰਹੋ ਅੱਗੇ। ਤੇ ਵੱਧ ਤੋਂ ਵੱਧ ਲਾ ਦਿਆ ਕਰੋ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਤੇ ਤਾਂ ਕਿ ਸਾਨੂੰ ਸਾਡੀ ਵੀਡੀਓ ਨੂੰ ਤੁਸੀਂ ਛੇਤੀ ਤੋਂ ਛੇਤੀ ਕੇ ਲਾ ਦਿਆ ਕਰੋ। ਤੁਸੀਂ ਬਹੁਤ ਵਧੀਆ ਸਾਡੀਆਂ ਵੀਡੀਓ ਦੇਖਦੇ ਹੋ, ਲਾਈਕ ਵੀ ਕਰਦੇ ਹੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਆ ਜਾ ਓਏ ਕਾਕਾ।